ਪ੍ਰੇਮੀ ਜੋੜੇ ਨੇ ਆਹ ਕੀ ਕਰ ਲਿਆ ਕਾਰਾ, ਇੱਕ ਦੂਜੇ ਦੇ ਗਲ ਲੱਗ ਛੱਡੇ ਸਾਹ। ਪਿੰਡ ਨੂੰ ਜਾਂਦੇ ਰਾਹ ਤੇ ਪਈਆਂ ਲਾਸ਼ਾਂ ਵੇਖ ਸਭ ਦੇ ਉੱਡੇ ਹੋਸ਼। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਦੋ ਪ੍ਰੇਮੀ ਜੋੜਿਆਂ ਦੇ ਜਿਹੜੀ ਡੈੱਡ ਬੋਡੀਆਂ ਜਿਹੜੀਆਂ ਅ, ਪਿੰਡ ਦੇ ਅ, ਰਸਤੇ ਦੇ ਵਿੱਚ ਮਿਲਦੀਆਂ ਹਨ, ਤਾਂ ਇਸ ਦਾ ਪਤਾ ਉਦੋਂ ਚੱਲਦਾ ਆ ਕਿ ਜਦੋਂ ਪਿੰਡ ਦਾ ਸਰਪੰਚ ਸਵੇਰ ਦੀ ਸੈਰ ਲਈ ਨਿਕਲਦਾ ਹੈ ਤਾਂ ਦੇਖਦਾ ਆ ਕਿ ਦੋ ਅ, ਅਧਮਰੇ ਅ, ਜਿਹੜੇ ਨੇ ਦੋ ਜੋੜੇ ਉਹ ਪਏ ਹੋਏ ਨੇ। ਤਾਂ ਜਦੋਂ ਉਹਨਾਂ ਨੂੰ ਦੇਖਿਆ ਜਾਂਦਾ ਤਾਂ ਪਤਾ ਲੱਗਦਾ ਹੈ ਕਿ ਇਹ ਤਾਂ ਪਿੰਡ ਦੇ ਹੀ ਹੈ ਤੇ ਇਹਨਾਂ ਵੱਲੋਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤੇ ਤਾਂ ਕੀ ਕੁਝ ਕਹਿ ਰਹੇ ਨੇ ਇਸ ਸਬੰਧ ਦੇ ਵਿੱਚ ਅ, ਪਿੰਡ ਦੇ ਲੋਕ ਅਤੇ ਪੁਲਿਸ ਪ੍ਰਸ਼ਾਸਨ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਨਾਮ ਬਾਈ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ, ਕਿਹੜੇ ਪਿੰਡ ਤੋਂ?
ਛੋਟੇ ਘਰ।
ਤੁਹਾਡੇ ਘਰ ਕੀ ਕੱਲ ਭਾਣਾ ਵਰਤਿਆ ਆਪਣੇ ਬੇਟੀ ਦੇ ਬਾਰੇ?
ਮਸੋ ਜੋ ਮਾਲਕ ਦਾ ਕੀਤਾ ਜੀ, ਸਾਨੂੰ ਤਾਂ ਕੱਲ ਪਤਾ ਲੱਗਾ ਤੇ ਦਵਾਈ ਪੀ ਕੇ ਮਰ ਗਈ।
ਕਦੋਂ ਸ਼ਾਦੀ ਹੋਈ ਸੀ?
ਇਹਨਾਂ ਦੀ ਸ਼ਾਦੀ ਸੱਤ ਸਾਲ ਪਹਿਲਾਂ ਹੋਈ ਸੀ।
ਸੱਤ ਸਾਲ। ਕਿੰਨੇ ਬੱਚੇ
ਤੇ ਵਿਆਹੀ ਸੀਗੀ ਇਹ?
ਤੇ ਚੜਕ ਵਿਆਹੀ ਸੀ।
ਕਿੰਨੇ ਬੱਚੇ ਕਿੰਨੇ?
ਬੱਚੇ ਦੋ।
ਤੇ ਤੁਹਾਨੂੰ ਪਤਾ ਸੀ ਇਹਨਾਂ ਦੀ ਦੋਨਾਂ ਦੀ ਆਪਸੀ ਦਾ ਕਿ ਨਹੀਂ?
ਨਹੀਂ, ਇਸ ਚੀਜ਼ ਦਾ ਨਹੀਂ ਸੀ ਪਤਾ ਤੇ ਉਹਨਾਂ ਦਾ ਜਾਨੀ ਮੀਆਂ ਬੀਬੀ ਦੇ ਝਗੜੇ ਦਾ ਪਤਾ ਸੀ, ਦੋ ਸਾਲਾਂ ਦਾ ਚੱਲਦਾ ਸੀ।
ਕਦੋਂ ਤੋਂ ਝਗੜਾ ਚੱਲ ਰਿਹਾ ਸੀ ਮੀਆਂ ਬੀਬੀ?
ਡੇਢ ਡੇਢ ਪੌਣੇ ਦੋ ਸਾਲ ਹੋ ਗਏ।
ਤੇ ਤੁਹਾਡੇ ਕੀ ਗੱਲ ਕੀਤੀ ਉਹਨੇ ਕਿਤੇ ਪਹਿਲਾਂ?
ਨਹੀਂ।
ਤੇ ਤੁਹਾਨੂੰ ਕੱਲ ਕਿਵੇਂ ਪਤਾ ਲੱਗਿਆ ਜੀ?
ਉਹਨਾਂ ਦਾ ਸ਼ਾਮ ਨੂੰ ਸਰਪੰਚ ਨੂੰ ਫੋਨ ਲਾਇਆ ਜੀ ਕਿਸੇ ਨੇ, ਜਾਂ ਪੁਲਿਸ ਚੌਂਕੀ 'ਚੋਂ ਲਾਇਆ ਤੇ ਜਾਂ ਕਿਸੇ ਲੋਕਲ ਬੰਦੇ ਨੇ ਲਾਇਆ, ਸਰਪੰਚ ਨੇ ਭੇਜਿਆ ਸੀ।
ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦੱਸਿਆ ਵੀ ਤੁਹਾਡੀ ਲੜਕੀ ਸਵਰਗਵਾਸ ਹੋ ਗਈ ਆ, ਦਵਾਈ ਪੀ ਕੇ ਮਰ ਗਏ ਮੁੰਡਾ ਤੇ ਕੁੜੀ ਉਹ। ਤੇ ਇੰਨਾ ਦੱਸਿਆ ਉਹਨਾਂ ਨੇ।
ਤੇ ਮੁੰਡਾ ਕਿੱਥੋਂ ਦਾ, ਕੁਝ ਪਤਾ ਲੱਗਿਆ?
ਉੱਥੋਂ ਦਾ ਚੜਿੱਕ ਦਾ ਹੀ ਹੈ ਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਉਹਨਾਂ ਤਾਂ ਅਸੀਂ ਲਾਸ਼ ਦੀ ਕਰਦੇ ਹਾਂ, ਸ਼ਿਕਾਰ ਕਰ ਦਿਆਂਗੇ, ਹੋਰ ਅਸੀਂ ਕੀ ਕਰਨਾ।
ਤਾਂ ਇਹਨਾਂ ਨਾਲ ਕੋਈ ਆਪਸੀ ਸੰਬੰਧ ਸੀਗਾ ਤੇ ਕੱਲ ਇਹ ਦੁਪਹਿਰ ਦੀ ਗੱਲ ਆ ਜੀ, ਇਹਨਾਂ ਨੇ ਨਹਿਰ ਤੇ ਜਾ ਕੇ ਸੁਸਾਈਡ ਕਰ ਲਿਆ ਕਿ ਸਾਨੂੰ ਕੱਲ ਪਤਾ ਲੱਗਾ ਜੀ।
ਤੇ ਇਹ ਮੁੰਡੇ ਦਾ ਮੁੰਡਾ ਕਿੱਥੋਂ ਦਾ, ਕੁੜੀ ਕਿੱਥੋਂ ਦੀ?
ਅਹ ਮੁੰਡਾ ਚੜਿੱਕ ਦਾ ਜੀ, ਮੁੰਡਿਆਂ ਨਾਲ ਜਸਵਿੰਦਰ ਸਿੰਘ ਕਾਲਾ, ਤੇ ਕੁੜੀ ਵੱਡੇ ਘਰ ਤੋਂ ਸੀ ਜੀ।
ਤੇ ਕੁੜੀ
ਇਹ ਕਿੰਨੀ ਦੇਰ ਤੋਂ ਜਾਣਦੇ ਸੀ, ਕੁਝ ਪਤਾ ਲੱਗਿਆ ਕੋਈ ਤੁਹਾਨੂੰ?
ਨਹੀਂ, ਸਾਨੂੰ ਤਾਂ ਕੱਲ ਹੀ ਪਤਾ ਲੱਗਾ ਜੀ ਇਹ ਗੱਲ ਦਾ ਵੀ ਇਹਨਾਂ ਦਾ ਆਪਸੀ ਕੋਈ ਸੰਬੰਧ ਆ, ਕਿ ਜਦੋਂ ਸਾਨੂੰ ਤੁਸੀਂ ਵੇਖੀ ਹੋਣੀ ਫੇਸਬੁੱਕ ਤੇ ਵੀਡੀਓ ਜਾਂ ਗਰੁੱਪਾਂ 'ਚ ਵੀ ਇਹਨਾਂ ਨੇ ਮੁੰਡੇ ਕੁੜੀ ਨੇ ਸੁਸਾਈਡ ਕਰ ਲਿਆ, ਉਹ ਤੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਆਪਸੀ ਸੰਬੰਧ ਆ ਜੀ।
ਤੇ ਕੁੜੀ ਦੇ ਬੱਚੇ ਕਿੰਨੇ ਆ?
ਅਹ ਕੁੜੀ ਦੇ ਬੱਚੇ ਦੋ ਆ ਜੀ।
ਇਹ ਕੁੜੀ ਸ਼ਾਦੀ ਚੜਿੱਕ ਵੀ ਆਈ ਸੀ ਜਾਂ ਕਿੱਦਾਂ ਸੀ?
ਹਾਂਜੀ, ਕੁੜੀ ਚੜਿੱਕ ਵਿਆਹੀ ਸੀ ਜੀ।
ਕਦੋਂ ਤੋਂ ਪਤਾ ਕਿੰਨੇ ਸਾਲ ਹੋ ਗਏ ਵਿਆਹੀ ਨੂੰ?
ਕੁੜੀ ਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਹੋਣੇ ਜੀ ਵਿਆਹੀ ਨੂੰ। ਹਾਂਜੀ।
ਤੇ ਹੁਣ ਇਹਨਾਂ ਦਾ ਦੋਨਾਂ ਪਰਿਵਾਰਾਂ ਦਾ ਇੱਥੇ ਪੋਸਟਮਾਰਟਮ ਕਰਵਾਏ ਕਿ?
ਹਾਂਜੀ, ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਵਾਹਿਗੁਰੂ ਕਿਰਪਾ ਕਰੇ ਤੇ ਪ੍ਰਸ਼ਾਸਨ ਦੇ ਸੰਯੋਗ ਨਾਲ ਸਾਨੂੰ ਟਾਈਮ ਨਾਲ ਡੈੱਡ ਬੋਡੀ ਮਿਲ ਜੇ, ਕਿਉਂਕਿ ਕੱਲ੍ਹ ਦੀ ਸਪੇਅਰ ਹੋਏ ਆ ਤੇ ਔਖਾ ਜੀ।
ਮਾਮਲਾ ਸਾਹਮਣੇ ਆਇਆ ਜੀ, ਇੱਕ ਲੜਕੇ ਤੇ ਲੜਕੀ ਵੱਲੋਂ ਜਿਹੜਾ ਕੱਲ ਖੇਤਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ, ਕੀ ਇਹ ਸਾਰਾ ਮਾਮਲਾ?
ਮੈਂ ਏਐਸਆਈ ਲਖਵੀਰ ਸਿੰਘ ਮਿਤੀ ਚੌਵੀ ਤਰੀਕ ਨੂੰ ਡਿਊਟੀ ਅਫਸਰ ਥਾਣਾ ਬਾਘਾ ਪੁਰਾਣਾ ਸੀ, ਜਿੱਥੇ ਮੈਨੂੰ ਮੁੰਸ਼ੀ ਥਾਣਾ ਨੇ ਦੱਸਿਆ ਕਿ ਥਾਣੇ ਦੇ ਕੋਠੇ ਨੇੜੇ ਘੋੜੀਆ ਕਲਾਂ ਇੱਕ ਔਰਤ ਤੇ ਇੱਕ ਆਦਮੀ ਦੀ ਜਿਹੜੀ ਆ ਜ਼- ਜ਼ਹਿਰੀਲੀ ਦਵਾਈ ਪੀਤੀ ਹੋਈ ਆ ਤੇ ਉੱਥੇ ਲਾਸ਼ਾਂ ਪਈਆਂ ਤੇ ਮੌਕੇ ਤੇ ਪੁੱਜੋ। ਜਦ ਮੈਂ ਮੌਕੇ ਤੇ ਪੁੱਜਿਆ ਤੇ ਮੇਰੇ ਜਾਣ ਤੋਂ ਪਹਿਲਾਂ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਦੋਨਾਂ ਲਾਸ਼ਾਂ ਨੂੰ ਹਸਪਤਾਲ ਜਮ੍ਹਾਂ ਕਰਾਇਆ ਜਾ ਚੁੱਕਿਆ ਸੀ, ਪਰ ਉਹਨਾਂ ਦਾ ਉੱਥੇ ਇੱਕ ਮੋਟਰਸਾਈਕਲ ਪਿਆ ਸੀ, ਜਿਨ੍ਹਾਂ ਨੂੰ ਮੈਂ ਕਬਜ਼ੇ 'ਚ ਲੈ ਕੇ ਥਾਣੇ ਲੈ ਆਂਦਾ। ਬਾਅਦ 'ਚ ਉਹਨਾਂ ਦੀ ਪੜਤਾਲ ਕਰਨ ਤੇ ਪਤਾ ਲੱਗਾ ਕਿ ਲ- ਮ੍ਰਿਤਕ ਦਾ ਨਾਂ ਜਸਵਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ।